ਬਾਬਿਓ, ਵੈਸੇ ਤਾਂ ਠੰਡ ਹੈ ਨਹੀਂ ਗੀ, ਪਰ ਉਵੇਂ ਥੋੜ੍ਹੀ ਥੋੜ੍ਹੀ ਹੈਗੀ ਵੀ ਹੈ। ਤੇ ਆਪਾਂ ਚੱਲੇ ਹਾਂ ਯੂਨੀਵਰਸਿਟੀ, ਤੁਹਾਨੂੰ ਲੈ ਕੇ ਚੱਲਦਾ ਅੱਜ ਮੈਂ। ਅੱਜ ਮੈਂ ਪਹਿਲੀ ਵਾਰੀ ਬਲੌਗ ਬਣਾਉਣ ਲੱਗਿਆ। ਮੈਂ ਕਿਹਾ ਹੁਣ ਬਲੌਗ ਬਣਾਇਆ ਕਰਾਂਗੇ ਨਾਲੇ, ਤੇ ਇਨਫੋਰਮੇਸ਼ਨ ਵਾਲੀ ਵੀਡੀਓ ਜਿਹੜੀ ਉਹ ਮੈਂ ਹਿੰਦੀ 'ਚ ਅਪਲੋਡ ਕਰਿਆ ਕਰੂੰਗਾ, ਇਹ ਮੈਂ ਪੰਜਾਬੀ 'ਚ। ਦੋਨੇ ਲੈਂਗੁਏਜ ਆਪਾਂ ਕੰਫਰਟੇਬਲ ਹੈਗੇ ਆ। ਇੰਗਲਿਸ਼ ਵੀ ਬੋਲ ਲਈਦੀ ਹੈ ਕਦੇ ਕਦਾਈ। ਇਹ ਜਿਹੜੀ ਬਿਲਡਿੰਗ ਹੈ ਸਟੂਡੈਂਟ ਐਂਡ ਵਰਕ ਹੈ, ਤੇ ਇੱਧਰ ਅਪੋਟੇਕ ਆ। ਤੇ ਅੱਜ ਮੌਸਮ ਜਿਹੜਾ ਪੂਰਾ ਬੱਦਲੀ ਹੋਇਆ ਪਿਆ, ਧੁੱਪ ਅੱਜ ਹੈ ਨਹੀਂ ਬਿਲਕੁਲ ਵੀ, ਮੀਂਹ ਮੂੰਹ ਪੈ ਕੇ ਹਟਿਆ ਪਿਆ। ਬੱਸ ਆਉਣ ਵਾਲੀ ਆ ਆਪਣੀ, ਬੱਤੀ ਤੇ ਆਊਗੀ ਤੇ ਛੱਬੀ ਮਿੰਟ ਹੋ ਗਏ ਆ, ਇੱਕ ਵੱਜ ਕੇ ਇੱਕ ਵੱਜ ਕੇ ਬੱਤੀ ਮਿੰਟਾਂ ਤੇ ਆਊਗੀ। ਫਿਰ ਆਪਾਂ ਚੱਲਦੇ ਆ ਬਾਨਹੋਫ। ਵੀ ਮਿੱਤਰੋ, ਬੱਸ ਆ ਗਈ ਹੈ ਤੇ ਹੁਣ ਆਪਾਂ ਬੱਸ 'ਚ ਚੜ੍ਹਦੇ ਆ। ਬਲੂ ਕਲਰ ਵਾਲੀ ਜਿਹੜੀ ਆ, ਰੈੱਡ ਕਲਰ ਵਾਲੀ ਹੈ ਪੰਜਾਹ ਮਿੰਟ ਲਾਉਂਦੀ ਹੈ, ਇਹ ਲਾਉਂਦੀ ਹੈ ਸੋਲਾਂ ਮਿੰਟ। ਤੇ ਚਲੋ ਚੱਲਦੇ ਆ ਫਿਰ ਵੀ ਬੱਸ 'ਚ ਆ ਕੇ। ਬੱਸ ਜਮਾ ਖਾਲੀ ਪਈ ਹੈ, ਇਹ 'ਚ ਚੱਲਾਂਗੇ। ਇੱਥੇ ਪਬਲਿਕ ਟਰਾਂਸਪੋਰਟ ਦਾ ਬੜਾ ਨਜ਼ਾਰਾ ਹੈ। ਮਤਲਬ ਜਿਹੜਾ ਤੁਸੀਂ ਕੰਟਰੀਬਿਊਸ਼ਨ ਦਿੰਦੇ ਹੋ, ਜਿਹੜੀ ਫੀਸ ਦਿੰਦੇ ਹੋ ਥੋੜ੍ਹੀ ਬਹੁਤੀ, ਉਹਦੇ ਵਿੱਚ ਹੀ ਇਹਦੀ ਟਿਕਟ ਜਿਹੜੀ ਆ ਇਨਕਲੂਡ ਹੁੰਦੀ ਹੈ ਤੇ ਬਹੁਤ ਵਧੀਆ ਸਿਸਟਮ ਹੈ। ਇੱਧਰ ਆ ਦੂਜੀ ਬੱਸ ਆਈ ਹੈ ਤੇ ਚੱਲ ਵੀ ਆਪਣੇ ਵਾਲੀ ਬੱਸ ਬੱਤੀ ਦਾ ਬੱਤੀ। ਇੱਥੇ ਇਹ ਨਹੀਂਗਾ ਵੀ ਪਹਿਲਾਂ ਭੱਜ ਜੂਗੀ ਜਾਂ ਲੇਟ ਭੱਜ ਜੂਗੀ, ਜਿਹੜਾ ਟਾਈਮ ਹੁੰਦਾ ਉਸੇ ਟਾਈਮ ਹੀ ਚੱਲਦੀਆਂ ਇਹ। ਦੇਖੋ ਬਈ, ਅੱਜ ਤੁਹਾਨੂੰ ਮੈਂ ਪੂਰਾ ਬਲੌਗ ਦਿਖਾਉਣਾ। ਖੜਕਾ ਹੋ ਰਿਹਾ ਬਾਬੇ।
ਇੱਕ ਦੀਆਂ ਵੀ ਦੋ ਬੱਸਾਂ ਹੁੰਦੀਆਂ, ਇਹ ਬਹੁਤ ਵੱਡੀਆਂ ਹੁੰਦੀਆਂ। ਹੁਣ ਤੁਸੀਂ ਦੇਖਿਓ ਕਿੰਨੀ ਲੰਬੀ ਬੱਸ ਆ ਜਿਹੜੀ 'ਚ ਮੈਂ ਬੈਠਾ। ਇਹ ਇੱਧਰ ਹੁਣ ਮੁੜੂਗੀ ਨਾ, ਦਿਖੂਗੀ ਤੁਹਾਨੂੰ। ਮੈਂ ਜਮਾਂ ਪਿੱਛੇ ਜਾ ਕੇ ਬੈਠਾ, ਉਹ ਵੇਖੋ ਕਿਉਂ ਯਾਰ, ਕਿਆ ਬਾਤ ਆ ਨੇ, ਟਰੱਕ ਜਿੱਡੀਆਂ ਹੁੰਦੀਆਂ ਨੇ, ਲੰਬੀਆਂ ਲੰਬੀਆਂ, ਫਲੈਕਸੀਬਲ ਹੁੰਦੀਆਂ ਨੇ ਪੂਰੀਆਂ।
ਲੈ ਵੀ ਮਿੱਤਰੋ, ਆਪਾਂ ਬਾਨਹੋਫ ਪਹੁੰਚ ਗਏ। ਉਧਰ ਆਪਣੀ ਬੱਸ ਲੱਗੀ ਪਈ ਹੈ ਤੇ ਉੱਥੇ ਜਾਂਦੇ ਆ ਹੁਣ। ਲੈ ਵੀ ਮਿੱਤਰੋ, ਮੈਂ ਉਤਰ ਗਿਆ ਇੱਕ ਸਟਾਪ ਪਹਿਲਾਂ, ਕਿਉਂਕਿ ਮੈਂ ਬਣਾਉਣੀ ਸੀ ਵੀਡੀਓ ਬੱਸ ਦਾ ਜਿਹੜੀ ਅੱਗੇ ਗਈ। ਤੇ ਇੱਥੇ ਜਿਹੜਾ ਹੈਗਾ ਬੋਟਨਿਸ਼ ਗਾਰਡਨ ਹੈਗਾ, ਤੇ ਉਹ ਵੀ ਉਹਦੇ ਉੱਤੇ ਵੀ ਮੈਂ ਵੀਡੀਓ ਬਣਾਉਂਗਾ ਤੇ ਤੁਹਾਨੂੰ ਦਿਖਾਊਂਗਾ। ਤੇ ਬਹੁਤ ਸਾਰੀਆਂ ਇੱਥੇ ਸਪੀਸੀਜ਼ਾਂ ਹੁੰਦੀਆਂ ਅਲੱਗ-ਅਲੱਗ ਤਰੀਕੇ ਦੀਆਂ। ਇਹ ਤੁਸੀਂ ਦੇਖੋ ਅੱਡ ਅੱਡ ਤਰੀਕੇ ਦੇ ਜਿਹੜੇ ਇੰਸਟੀਚਿਊਟ ਇੱਥੇ ਹੈਗੇ ਆ, ਠੀਕ ਹੈ। ਤੇ ਅੱਜ ਜਿਹੜਾ ਮੌਸਮ ਆ ਉਹ ਬਹੁਤ ਜ਼ਿਆਦਾ ਘੈਂਟ ਸੀਗਾ। ਉਧਰ ਵੀ ਵੀਡੀਓ ਬਣ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਸੋਚਿਆ ਵੀ ਅੱਜ ਬਲੌਗ ਤੋਂ ਸਟਾਰਟ ਕਰੀਏ, ਕਿਉਂਕਿ ਯਾਰ ਕਾਫੀ ਦਿਨ ਹੋ ਗਏ ਬਲੌਗ ਬਲੂਗ ਜਿਹੜੇ ਆ ਉਹ ਬਣਾਏ ਨਹੀਂ ਆਪਾਂ। ਖੂਬਸੂਰਤੀ ਦੇ ਮਾਮਲੇ ਦੇ ਵਿੱਚ ਸਾਰਾ ਕੁਝ ਫਿੱਕਾ ਬਾਬਿਓ, ਕਿਉਂਕਿ ਹੁਣ ਤੁਹਾਨੂੰ ਮੈਂ ਫੁੱਲ ਜੇ ਦਿਖਾਉਣ ਲੱਗਿਆ, ਇੱਕ ਪੇੜ ਦੇ ਉੱਤੇ ਲੱਗਿਆ ਤੇ ਬਾਹਲੇ ਘੈਂਟ ਆ। ਤੁਹਾਨੂੰ ਉਹ ਦਿਖ ਰਿਹਾ ਹੋਣਾ, ਠੀਕ ਹੈ। ਉਹ ਦੇਖੋ ਕਿੰਨਾ ਖੂਬਸੂਰਤ ਹੈ। ਉਹ ਉੱਥੇ ਲਿਖਿਆ ਬਾਬਿਓ ਫਰੂਲਿੰਗਸ ਫੈਸਟ, ਯਾਨੀ ਕਿ ਜਿਹੜੀ ਇਹਨਾਂ ਦੀ ਸਪਰਿੰਗ ਸੀਜ਼ਨ ਸਟਾਰਟ ਹੋਇਆ ਉਹਦਾ ਫੈਸਟੀਵਲ ਹੈਗਾ ਸਤਾਈ ਤਰੀਕ ਨੂੰ, ਠੀਕ ਹੈ। ਆਪਾਂ ਵੀ ਚੱਲਾਂਗੇ, ਦੇਖਾਂਗੇ ਕੀ ਕੁਛ ਕਰਦੇ ਆ ਇਹ। ਅਸਲ ਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਵਾਲੀ ਉਹ ਹੈਗੀ ਹੈ ਇਹ ਬੋਟਨਿਸ਼ ਗਾਰਡਨ, ਜਿਹਦੇ ਉੱਤੇ ਮੈਂ ਕਦੇ ਵੀਡੀਓ ਨਹੀਂ ਬਣਾਈ ਹਜੇ ਤੱਕ। ਇਹਦੇ ਉੱਤੇ ਵੀਡੀਓ ਇਸ ਕਰਕੇ ਨਹੀਂ ਬਣਾਈ ਗਈ ਕਿਉਂਕਿ ਇਹ ਆ ਬਾਬੇ ਬੋਟਨਿਸ਼ ਗਾਰਡਨ, ਇਹਦੇ ਉੱਤੇ ਮੈਂ ਸਪੈਸ਼ਲ ਵੀਡੀਓ ਲੈ ਕੇ ਆਉਂਗਾ ਤੇ ਤੁਹਾਨੂੰ ਦਿਖਾਊਂਗਾ। ਬਹੁਤ ਸੋਹਣਾ ਤੇ ਖੂਬਸੂਰਤ ਆ, ਅੰਦਰ ਵੀ ਤੁਹਾਨੂੰ ਲੈ ਕੇ ਜਾਊਂਗਾ। ਆਹ ਜਿਹੜੀ ਸਟਰੀਟ ਤੁਸੀਂ ਦੇਖ ਰਹੇ ਹੋ ਸਟਰਸ ਹੈ, ਇਸ ਦੇ ਵਿੱਚ ਮੇਰੀਆਂ ਕਲਾਸਾਂ ਲੱਗਦੀਆਂ, ਉੱਥੇ ਤੁਹਾਨੂੰ ਹੁਣ ਲੈ ਕੇ ਜਾਣਾ ਮੈਂ। ਇਹ ਇੱਥੇ ਮੈਂ ਪਹੁੰਚਿਆ ਕਲਾਸਾਂ ਵਾਲੀ ਜਿਹੜੀ ਮੇਰੀ ਸਟਰਸ ਹੈ, ਠੀਕ ਹੈ, ਇਹਨੂੰ ਬੋਲਦੇ ਆ ਕਾਟਸਨਬੁਰਗ। ਇਹ ਪਤਾ ਨਹੀਂ ਕਾਹਤੋਂ ਰੱਖਿਆ ਨਾਮ, ਪਰ ਰੱਖਿਆ ਹੋਇਆ ਤੇ ਬਹੁਤ ਖੂਬਸੂਰਤ ਸਟਰੀਟ ਆ, ਤੁਸੀਂ ਦੇਖੋ। ਉਹਦੇ ਪਿੱਛੇ ਜਸਟ ਬੋਟਨਿਸ਼ ਗਾਰਡਨ ਆ, ਯਾਨੀ ਕਿ ਬੋਟੈਨੀਕਲ ਗਾਰਡਨ, ਬਹੁਤ ਸੋਹਣਾ। ਮੈਂ ਇੱਕ ਵਾਰੀ ਗਿਆ ਸੀ ਪਰ ਮੈਂ ਵੀਡੀਓ ਨਹੀਂ ਬਣਾਈ ਵੀ, ਪਰ ਮੈਂ ਵਿਹਲੇ ਟਾਈਮ ਜਾਊਂਗਾ। I think ਜਿੱਦੇ ਫਰੂਲਿੰਗਸ ਫੈਸਟ ਆ ਉੱਦਾਂ ਚੱਲਾਂਗੇ। ਚਲੋ ਉਹ ਗਾਰਡਨ ਜਿਹੜਾ ਹੈਗਾ ਹੀ ਹੈਗਾ ਆ। ਇੱਥੇ ਆਪਾਂ ਪਹੁੰਚ ਗਏ ਨੂੰ, ਤੇ ਇਹ ਵੀ ਇੱਕ ਗਾਰਡਨ ਹੈ ਜਿਹਨੂੰ ਕਹਿੰਦੇ ਨੂਥ ਪਲਾਂਟਸਨ ਗਾਰਡਨ। ਇਹ ਵੀ ਬਹੁਤ ਖੂਬਸੂਰਤ ਹੈ। ਇੱਥੇ ਮੈਨੂੰ ਲੈ ਕੇ ਗਏ ਸੀ, ਇਹਦੇ ਉੱਤੇ ਮੈਂ ਸ਼ਾਰਟ ਬਲੌਗ ਵੀ ਬਣਾਈ ਹੋਈ ਹੈ, ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ। ਉਹ ਜਿਹੜੀ ਬਿਲਡਿੰਗ ਦਿਖ ਰਹੀ ਹੈ, ਉੱਥੇ ਆਪਣੀਆਂ ਕਲਾਸਾਂ ਲੱਗਦੀਆਂ। ਆਵਾਜ਼ ਜਿਹੜੀ ਹੈ ਘੱਟ ਵੱਧ ਰਹੂਗੀ ਕਿਉਂਕਿ ਮੈਂ ਬਲੌਗ ਮੈਂ ਪਹਿਲੀ ਵਾਰੀ ਬਣਾ ਰਿਹਾ, ਵੈਸੇ ਤਾਂ ਕਾਫੀ ਚਿਰ ਬਾਅਦ ਬਣਾ ਰਿਹਾ ਕਿਉਂਕਿ ਵਕਤ ਜਾਂ ਨਹੀਂ ਮਿਲਿਆ ਤੇ ਬਾਕੀ ਥੋੜ੍ਹਾ ਜਿਹਾ ਕੌਨਫੀਡੈਂਸ ਲੈ ਕੇ ਆਏ ਹਾਂ ਹੁਣ। ਪਹਿਲਾਂ ਕੌਨਫੀਡੈਂਸ ਇੰਨਾ ਹੈ ਨਹੀਂ ਸੀਗਾ ਤੇ ਅੱਜ ਮੈਂ ਕਿਹਾ ਚਲੋ ਦੇਖੀ ਜਾਊਗੀ। ਤੇ ਇੱਕ ਦੂਜੀ ਗੱਲ ਜਿਹੜੀ ਮੌਸਮ ਬਹੁਤ ਘੈਂਟ ਹੋਇਆ ਪਿਆ, ਬਹੁਤ ਖੂਬਸੂਰਤ, ਤਾਂ ਕਰਕੇ ਮੈਂ ਕਿਹਾ ਅੱਜ ਵੀਡੀਓ ਬਣਾਉਂਦੇ ਆ ਯਾਰ ਸਪੈਸ਼ਲ, ਹਨਾ। ਇਹ ਵਾਲੀ ਚੀਜ਼ ਤੁਸੀਂ ਹਰ ਕਲਾਸ ਦੇ ਮੂਹਰੇ ਦੇਖੋਗੇ ਕਿਉਂਕਿ ਇੱਥੇ ਤਾਲਾ ਲਾਉਣ ਵਾਸਤੇ ਹੁੰਦੀ ਹੈ ਸਾਈਕਲਾਂ ਨੂੰ ਤਾਂ ਕਿ ਚੋਰੀ ਨਾ ਹੋ ਜੇ। ਤੇ ਇਸ ਪਾਸੇ ਹੈਗੇ ਨੇ ਆਪਣੇ ਉਹ ਕੀ ਕਹਿੰਦੇ ਨੇ ਪ੍ਰੈਕਟੀਕਲ ਵਾਸਤੇ ਗਲਾਸ ਹਾਊਸ ਬਣੇ ਹੋਏ ਨੇ ਇੱਥੇ। ਉਧਰ ਵੇਖੋ ਕਿਆ ਬਾਤਾਂ ਨੇ। ਇਹ ਵੀ ਵੱਖ ਇੰਸਟੀਟਿਊਟ ਨੇ, ਅਲੱਗ ਜਿਹੜੇ ਸਬਜੈਕਟ ਹੁੰਦੇ ਨੇ, ਪਰ ਆਪਣਾ ਹੈਗਾ ਆਹ। ਤੇ ਆਪਾਂ ਹੁਣ ਚੱਲਦੇ ਹਾਂ ਕਲਾਸ। ਕਲਾਸ ਲਾ ਲਵਾਂ, ਉਦੋਂ ਬਾਅਦ ਮਿਲਦਾ ਤੁਹਾਨੂੰ ਮੈਂ, ਕਿਉਂਕਿ ਹੁਣ ਜੇ ਮੈਂ ਕਲਾਸ ਨਾ ਲਾਈ ਫਿਰ ਪੰਗਾ ਪੈ ਜੂਗਾ। ਚਲੋ ਬਈ ਅੰਦਰ ਵੜ ਗਈ, ਮਿਲਦੇ ਹਾਂ ਬਾਅਦ ਚ ਆਪਾਂ।
ਇਹ ਤੁਸੀਂ ਕਲਾਸ ਦੀ ਖਿੜਕੀ ਤੋਂ ਦੇਖੋ, ਜਿਹੜਾ ਨੁਟਸ ਪਲਾਂਟਸ ਗਾਰਡਨ ਤੁਹਾਨੂੰ ਦਿਖਾਇਆ ਸੀਗਾ ਥੋੜਾ ਜਿਹਾ, ਉਹਦਾ ਵਿਊ ਆ।
ਇਹ ਦੇਖ ਲਓ ਵੀ ਇਹ ਹੈ ਕਲਾਸਾਂ ਦੇ ਜਿਹੜੇ ਇੰਸਟੀਟਿਊਟ ਨੇ ਇੱਥੇ, ਇੱਧਰ ਵੀ ਹੈਗੇ ਨੇ। ਮੈਂ ਕਿਹਾ ਚਲੋ ਹਜੇ ਦਸ ਮਿੰਟ ਪੈਂਦੇ ਆ ਕਲਾਸ ਚੱਲਣ 'ਚ, ਹਜੇ ਪ੍ਰੋਫੈਸਰ ਆ ਜਿਹੜੀ ਉਹ ਆਈ ਹੈ ਨਹੀਂ ਗੀ। ਚਲੋ ਮੈਂ ਕਿਹਾ ਇੱਧਰ ਉੱਧਰ ਘੁੰਮ ਲਈਏ ਆਲੇ ਦੁਆਲੇ, ਠੀਕ ਆ। ਤੁਸੀਂ ਇੱਕ ਗੌਰ ਕਰੋ ਇਹਦੇ ਵਿੱਚ ਵੀ ਹਰਿਆਲੀ ਕਿੰਨੀ ਹੈ ਤੇ ਮੌਸਮ ਕਿੰਨਾ ਘੈਂਟ ਆ ਇੱਥੇ। ਆਹ ਦੇਖੋ ਫੇਸ ਬਦਲ ਜਾਂਦਾ ਜਸਟ because of, ਜੇ ਮੈਂ ਇੱਥੇ ਕਰਾਂ ਸਾਫ਼ ਹੋ ਜੂ, ਇੱਥੇ ਕਰਾਂ ਤਾਂ ਹੋ ਜੂ ਖਰਾਬ ਹੋ ਜੂ, ਐਵੇਂ ਹੀ ਹੈ ਕਹਿਣ ਦਾ ਮਤਲਬ। ਉਹ ਜਿਹੜਾ ਤੁਹਾਨੂੰ ਮੈਂ ਗਾਰਡਨ ਦਿਖਾਇਆ ਸੀਗਾ ਸਾਡੇ ਜਿਹੜੀ ਕਲਾਸ ਆ ਉਹਦੇ ਪਿੱਛੇ ਆ ਜਿਹੜਾ ਉਹ, ਇਹ ਇਹਦੇ ਵਿੱਚ ਮੈਂ ਆਇਆ ਹੋਇਆ, ਆਪਣੇ ਸਿਆਲਾਂ ਵਿੱਚ ਆਇਆ ਸੀਗਾ, ਹੁਣ ਤਾਂ ਗਰਮੀਆਂ ਆ ਗਈਆਂ। ਉਹ ਜਿਹੜੀ ਬਿਲਡਿੰਗ ਆਪਣੀ ਕਲਾਸ ਆ, ਦੇਖੋ ਵੀ ਕਿੰਨੀ ਸੋਹਣੀ ਹੈ ਨਾ। ਤੇ ਇਹ ਹੈਗਾ ਬਾਬਿਓ ਪਾਰਕ ਜਿਹਾ, ਜਿੱਥੇ ਕਿ ਘੁੰਮਦੇ ਆਓ ਸ਼ਾਮ ਨੂੰ ਤੜਕੇ, ਪਬਲਿਕ ਵਾਸਤੇ ਵੀ ਫ੍ਰੀ ਹੈਗਾ। ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ ਇਹਦੇ ਉੱਤੇ।
ਤੇ ਬਸ ਹੋਰ ਇੱਥੇ ਕੀ, ਇੱਥੇ ਬਾਬੇ ਜਿਵੇਂ ਸੀਜ਼ਨ ਚੇਂਜ ਹੁੰਦਾ ਉਵੇਂ ਸਪੀਸੀਜ਼ਾਂ ਚੇਂਜ ਹੋ ਜਾਂਦੀਆਂ, ਠੀਕ ਹੈ। ਪਹਿਲਾਂ ਇੱਥੇ ਗੋਭੀ ਗੋਭੀ ਲਾਈ ਹੋਈ ਸੀ, ਉਧਰ ਗਾਜਰਾਂ ਗੂਜਰਾਂ ਲਾਈਆਂ ਸੀ, ਉਹ ਦੇਖੋ ਟਰਾਇਲ ਟਰੂਲ ਲਾਏ ਹੁੰਦੇ ਇਹਨਾਂ ਦੇ, ਠੀਕ ਹੈ। ਨਾਲੇ ਤਾਂ ਇਹ ਟਰਾਇਲ ਤੇ ਪਲੱਸ ਇਹ ਪਬਲਿਕ ਵਾਸਤੇ ਵੀ ਖੁੱਲ੍ਹਾ ਹੈ, ਘੁੰਮੋ ਫਿਰੋ ਜੋ ਕੁਛ ਮਰਜ਼ੀ ਹੈ, ਜਿਵੇਂ ਵੀ ਹੈ, ਠੀਕ ਹੈ। ਸੇਮ ਚੀਜ਼ ਜਿਹੜੀ ਇੱਥੇ ਹੈਗੀ ਹੈ ਵੀ ਇੱਥੇ ਜਿਹੜੀ ਸਪੀਸੀਜ਼ ਹੈ ਨਾ ਬਹੁਤ ਜ਼ਿਆਦਾ ਆ ਤੇ ਹਰਿਆਲੀ ਬਹੁਤ ਜ਼ਿਆਦਾ। ਤੁਸੀਂ ਦੇਖੋ, ਇਹ ਚੀਜ਼ ਤੁਸੀਂ ਵੀਡੀਓ ਦੇ ਵਿੱਚ ਨੋਟਿਸ ਕੀਤੀ ਹੋਣੀ ਹੈ। ਇੱਕ ਇਹਨਾਂ ਕੋਲੇ ਵਰਕਰ ਬਹੁਤ ਨੇ ਇੱਥੇ, ਠੀਕ ਆ, ਕੰਮ ਕਰਨ ਵਾਲੇ ਚੌਵੀ ਘੰਟੇ ਲੱਗੇ ਰਹਿੰਦੇ ਆ। ਗਾਰਡਨ ਸਾਂਭਣਾ ਤਾਂ ਸਾਂਭਣਾ, ਇਹ ਨਹੀਂ ਗਾ ਵੀ ਪਾਣੀ ਨਹੀਂ ਪਾਇਆ ਖਰਾਬ ਹੋ ਗਿਆ, ਔਰਗੈਨਿਕ ਖਾਦਾਂ ਲਾਉਣੀਆਂ, ਐਵੇਂ ਨਹੀਂ ਗਾ ਵੀ ਇੱਥੇ ਸਪਰੇਆਂ ਸਿੱਟਤੀਆਂ, ਇਹ ਸਿੱਟਤਾ, ਉਹ ਸਿੱਟਤਾ। ਇਹ ਇੱਕ ਆਹ ਹੋ ਗਿਆ ਤੇ ਇੱਕ ਤੁਸੀਂ ਉੱਧਰ ਦੇਖ ਲਓ, ਇਹ ਦੋ ਗਾਰਡਨ ਨੇ, ਦੋ ਨਹੀਂ ਗੇ ਵੈਸੇ, ਵੈਸੇ ਕਈ ਸਾਰੇ ਨੇ ਇੱਥੇ, ਠੀਕ ਹੈ। ਜਿਵੇਂ ਕਿ ਤੁਹਾਨੂੰ ਬੋਟਨਿਸ ਗਾਰਡਨ, ਉਹ ਤਾਂ ਮੇਨ ਗਾਰਡਨ ਹੈ, ਚਲੋ ਇਹ ਹੈਗੇ ਨੇ ਸਾਡੇ ਵਾਲੇ ਜਿਹੜਾ ਮਤਲਬ ਐਗਰੀਕਲਚਰਲ ਡਿਪਾਰਟਮੈਂਟ ਉਹਦੇ ਵਾਸਤੇ ਇਹ, ਠੀਕ ਆ। ਇਹ ਇੱਥੇ ਐਵੇਂ ਨਹੀਂ ਗਾ ਵੀ ਯਾਰ ਹਾਂ ਠੀਕ ਆ ਪਿਆ। ਸੱਚ ਮੈਂ ਇੱਕ ਹੋਰ ਭੁੱਲ ਗਿਆ, ਇੱਕ ਆਹ ਹੋ ਗਿਆ, ਇੱਕ ਉਹ ਪਰੇ ਹੋ ਗਿਆ, ਇੱਕ ਆ ਪਿੱਛੇ ਵਾਲਾ ਹੋ ਗਿਆ, ਤਿੰਨ ਤਾਂ ਆਹ ਹੋ ਗਏ, ਠੀਕ ਆ, ਤਿੰਨ ਗਾਰਡਨ ਹੋ ਗਏ। ਐਵੇਂ ਨਹੀਂ ਗਾ ਵੀ ਹਾਂ ਠੀਕ ਹੈ ਛੱਡਤਾ ਛੱਡਤਾ, ਐ ਸਟ੍ਰਿਕਟਨੈਸ ਬਹੁਤ ਆ, ਰੂਲ ਬਹੁਤ ਆ, ਸਿਸਟਮ ਹੀ ਬੜਾ ਤਕੜਾ ਇਹਨਾਂ ਦਾ। ਤੇ ਬਾਕੀ ਮੈਨੂੰ ਪਸੰਦ ਆ। ਤੇ ਖੇਤੀਬਾੜੀ ਦੇ ਮਾਮਲੇ 'ਚ ਬਈ ਅੱਗੇ ਤਾਂ ਹੈਗਾ ਜਰਮਨੀ, ਬਾਕੀ ਮੰਨੋ ਤੇ ਜਾਂ ਨਾ ਮੰਨੋ, ਕਿਉਂਕਿ ਜ- ਜਰਮਨ ਦੇ ਵਿੱਚ ਖੇਤੀ ਹੁੰਦੀ ਹੈ ਜ਼ਿਆਦਾਤਰ ਸਮਰ ਸੀਜ਼ਨ ਦੇ ਵਿੱਚ, ਤੇ ਉਦੋਂ ਬੜੀ ਕੇਅਰ ਕਰਦੇ ਆ ਇਹ। ਤੇ ਇੱਕ ਗੱਲ ਹੋਰ, ਮੈਂ ਜਿਵੇਂ ਹੁਣ ਇੱਥੇ ਇੰਟਰਨਸ਼ਿਪ ਆ ਜਿਹੜੀ ਉਹਨੂੰ ਪ੍ਰੈਕਟੀਕਮ ਬੋਲਦੇ ਆ, ਤੇ ਉਹ ਮੈਨੂੰ ਵੀ ਮਿਲੀ ਆ ਖੇਤੀਬਾੜੀ ਦੀ। ਉਹ ਸਿਆਲਾਂ 'ਚ ਨਹੀਂ ਮਿਲਦੀ ਜ਼ਿਆਦਾਤਰ, ਜ਼ਿਆਦਾਤਰ ਮਿਲਦੀ ਹੈ ਗਰਮੀਆਂ 'ਚ, ਕਿਉਂਕਿ ਹੁਣ ਸਪਰਿੰਗ ਆ ਜਿਹੜਾ ਖਤਮ ਹੋਣ ਵਾਲਾ ਲਗਭਗ, ਸਮਰ ਜਿਹੜੀ ਆ ਇੱਕੇ ਦਮ ਆਊਗੀ, ਠੀਕ ਆ, ਆਪਣੇ ਜੂਨ ਜੁਲਾਈ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਗਰਮੀ ਫੁੱਲ ਹੁੰਦੀ ਹੈ। ਤੇ ਉਹ ਪ੍ਰੈਕਟੀਕਮ ਜਿਹੜੀ ਉਹ ਮਿਲ ਗਈ, ਵਧੀਆ ਗੱਲ ਹੈ। ਤੇ ਤੁਸੀਂ ਵੀ ਜੇ ਲੈਣਾ ਚਾਹੁੰਦੇ ਹੋ, ਉਹਦੇ ਉੱਤੇ ਮੈਂ ਇਨਫੋਰਮੇਸ਼ਨ ਵੀਡੀਓ ਲੈ ਕੇ ਆਉਂਗਾ ਵੀ ਕਿਵੇਂ ਮਿਲਦੀ ਹੈ, ਕੀ ਹਿਸਾਬ ਕਿਤਾਬ ਰਹਿੰਦਾ। ਮੈਂ ਤਾਂ ਜਸਟ ਵੈਸੇ ਹੀ ਅੱਜ ਬਲੌਗ ਬਣਾ ਰਿਹਾ, ਇਹਦੇ ਵਿੱਚ ਕੋਈ ਜਾਣਕਾਰੀ ਵਾਲੀ ਗੱਲ ਹੈ ਨਹੀਂ ਗੀ, ਕਿਉਂਕਿ ਮੈਂ ਆਲਾ ਦੁਆਲਾ ਦਿਖਾਉਣਾ ਸੀਗਾ, ਕੌਨਫੀਡੈਂਸ ਲੈ ਕੇ ਆਉਣੇ ਆ ਵੀ ਬਲੌਗ ਬਲੂਗ ਸਟਾਰਟ ਕਰੀਏ। ਤੁਹਾਨੂੰ ਜਰਮਨੀ ਹੋਰ ਵੀ ਕੰਟਰੀਆਂ ਜਿਹੜੀਆਂ ਉਹ ਦਿਖਾਵਾਂਗੇ ਹੌਲੀ ਹੌਲੀ, ਜਿਵੇਂ ਜਿਵੇਂ ਟਾਈਮ ਨਿਕਲੀ ਜਾਊਗਾ ਉਵੇਂ ਉਵੇਂ ਮੈਂ ਬਲੌਗ ਬਣਾਇਆ ਕਰੂੰਗਾ, ਕਿਉਂਕਿ ਅੱਜ ਟਾਈਮ ਨਿਕਲਿਆ ਘੰਟਾ ਇੱਕ, ਠੀਕ ਆ, ਆਪਾਂ ਵੀਡੀਓ ਬਣਾਤੀ। ਟਾਈਮ ਨਹੀਂ ਨਿਕਲਦਾ ਵੀਡੀਓ ਨਹੀਂ ਬਣਦੀ। ਆਹ ਵੇਖੋ ਬਈ ਕਿੰਨਾ ਖੂਬਸੂਰਤ ਆ। ਚਲੋ ਮਿਲਦੇ ਆ ਕਿਤੇ ਹੋਰ ਜਗ੍ਹਾ, ਤੁਹਾਨੂੰ ਦਿਖਾਉਣਾ ਕੋਈ।
ਆਹ ਦੇਖ ਲਓ ਵੀ ਯੂਨੀਵਰਸਿਟੀ Bonn ਦੀਆਂ ਜਿਹੜੀਆਂ ਕਲਾਸਾਂ ਨੇ, ਅੰਦਰ ਦਾ ਵਿਊ ਵੀ ਤੁਹਾਨੂੰ ਦਿਖਾਤਾ ਮੈਂ। I hope ਕਿ ਤੁਸੀਂ ਵੀ ਇੰਜੋਏ ਕਰ ਰਹੇ ਹੋ ਵਲੌਗ ਨੂੰ। ਅੱਜ ਮੈਂ ਵੀ ਬਹੁਤ ਇੰਜੋਏ ਕੀਤਾ ਇਹਨੂੰ ਬਣਾਉਂਦੇ ਟਾਈਮ, ਕਿਉਂਕਿ ਅੱਜ ਪਹਿਲੀ ਵਾਰੀ ਇਹ ਬਣਾਇਆ। ਤੇ like, share, comment and subscribe ਜ਼ਰੂਰ ਕਰਿਓ ਬਾਬਿਓ।
ਸ਼ਾਮ ਦੇ ਜਿਹੜੇ ਆ ਪੰਜ ਵੱਜ ਗਏ ਆ ਤੇ ਦਿਨ ਜਿਹੜਾ ਰਾਤ ਆ ਉਹ ਛਿਪਦੀ ਹੈ ਲਗਭਗ ਸਾਢੇ ਅੱਠ ਵਜੇ। ਅੱਜ ਬੱਦਲ ਆ, ਸ਼ਾਇਦ ਪਹਿਲਾਂ ਛਿਪ ਜੇ, ਨਹੀਂ ਤਾਂ ਧੁੱਪ ਰਹਿੰਦੀ ਹੈ ਇੱਥੇ ਤਾਂ ਨੌ ਵਜੇ ਤੱਕ ਐਟਲੀਸਟ। ਗਰਮੀਆਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਵੱਧ ਜੂਗੀ। ਹਜੇ ਫਰੂਲਿੰਗ ਚੱਲੀ ਜਾਂਦੀ ਹੈ। ਦੇਖੋ ਕਿੰਨਾ ਘੈਂਟ ਮੌਸਮ ਹੈ ਤੇ I hope ਕਿ ਤੁਸੀਂ ਇੰਜੋਏ ਕਰਦੇ ਹੋ। ਮੇਰੇ ਕੋਲੇ ਕੀ ਆ, ਹਜੇ ਉਹ ਗਿੰਬਲ ਹੈ ਨਹੀਂਗਾ ਘੁਮਾਉਣ ਵਾਲਾ ਹੁੰਦਾ ਨਾ, ਉਹ ਵੀਡੀਓ ਬਣਾਉਣ ਵਾਲਾ, ਉਹ ਮੈਂ ਲੈ ਕੇ ਆਉਣਾ, ਮੈਂ ਦੇਖਿਆ ਸੀਗਾ ਤੇ ਬਲੌਗ ਪਾਇਆ ਕਰੂੰਗਾ ਰੈਗੂਲਰ।
ਤੇ ਮੈਂ ਹੁਣ ਆਪਾਂ ਚੱਲੇ ਆਪਣਾ ਕੀ ਲੈਂਦੇ ਆ ਸਟੇਸ਼ਨ, ਉੱਥੋਂ ਬੱਸ ਫੜਾਂਗੇ ਤੇ ਘਰੇ ਚੱਲਾਂਗੇ, ਚਾਹ ਚੂ ਪੀਵਾਂਗੇ ਜਾ ਕੇ। ਆਵਾਜ਼ ਤੋਂ ਪਤਾ ਲੱਗ ਗਿਆ ਥੱਕੇ ਪਏ ਆ, ਕਿਉਂਕਿ ਭਰਾਵਾ ਤਿੰਨ ਚਾਰ ਘੰਟੇ, ਤਿੰਨ ਘੰਟੇ ਦੀ ਰੈਗੂਲਰ ਕਲਾਸ ਸੀਗੀ, ਕਾਫੀ ਜ਼ਿਆਦਾ ਮੁਸ਼ਕਲ ਹੋ ਜਾਂਦੀ ਆ। ਹਾਲਾਂਕਿ ਐਗਜ਼ਾਮ ਨਹੀਂ ਹੋਣਾ, ਪ੍ਰੈਜੈਂਟੇਸ਼ਨ ਹੋਣੀ ਹੈ ਇਹਦੀ। ਤੇ ਚਲੋ ਵੀ ਮਿਲਦੇ ਆ ਫਿਰ ਆਪਾਂ ਨੈਕਸਟ ਬਲੌਗ ਦੇ ਵਿੱਚ। Thank you for watching this vlog.